ਤੇ ਗਾਲਾਂ ਕੱਢਦੇ ਸੀ ਬਾਹਰ ਤੇ ਮੈਂ ਵੀ ਗਾਲਾਂ ਕੱਢੀਆਂ ਤੇ ਗਾੜੀਆਂ ਕਹਿੰਦੇ ਵੀ ਤੈਨੂੰ ਮਾਰ ਕੇ ਜਾਣਾ ਵਾ। ਉਹਨਾਂ ਨੇ ਤੇ ਪਤਾ ਨਹੀਂ ਦੋ ਮੁੰਡੇ ਸੀ, ਇੱਕ ਗਿਆਨੀ ਜਿਹਾ ਤੇ ਇੱਕ ਮੋਨਾ, ਤੇ ਦੋਵਾਂ ਨੇ ਪਿਸਤੌਲ ਫੜੇ ਸੀ। ਕਹਿੰਦੇ ਰਾਤੀ ਇੰਨੇ ਫੋਨ ਕੀਤੇ ਆ ਤੇ ਬਾਹਰ ਨਿਕਲੋ। ਤੇ ਮੈਂ ਕਿਹਾ ਉੱਥੇ ਤੁਹਾਡੇ ਜੀਜਾ ਲਾਰੇ ਵੀਰ ਦੀ ਦੁਕਾਨ ਤੇ ਬੈਠਾ, ਉੱਥੇ ਚੱਲ ਜਾਓ। ਕਹਿੰਦੇ ਤੈਨੂੰ ਉਹਨਾਂ ਨੂੰ ਤੇ ਮਾਰਨਾ ਮਾਰਨਾ, ਤੇਰੇ ਦਿਓਰ ਨੂੰ ਤੇ ਉਹਨਾਂ ਤੇਰੇ ਘਰ ਵਾਲੇ, ਤੈਨੂੰ ਵੀ ਮਾਰ ਕੇ ਜਾਣਾ।
ਅੱਛਾ, ਚਲ ਗਏ ਕਿ ਹੈਗੇ ਇੱਥੇ?
ਚੱਲ ਗਏ ਆ ਤੇ ਉਹ ਕੀ ਉਹਦਾ ਨਾਲ ਹੀ ਦਾ ਰੋਜ਼ ਮੁੜ ਕੇ ਆਉਣ ਲੱਗੇ ਸੀ ਤੇ ਕਹਿੰਦੇ ਸੀ ਵੀ ਇੱਕ ਜਣਾ ਕਹਿੰਦਾ ਇਹਨੂੰ ਕੰਧ ਟੱਪ ਕੇ ਮਾਰ ਕੇ ਜਾਣਾ ਹੈ ਤੇ ਇੱਕ ਕਹਿੰਦਾ ਨਹੀਂ, ਇਹਨੂੰ ਰਹਿਣ ਦੇ, ਉਹਨਾਂ ਨਾਲ ਹੀ ਕਰ ਲਾਂਗੇ ਗੱਲ, ਉਹਨਾਂ ਨੂੰ ਹੀ ਮਾਰਾਂਗੇ। ਤੇ
ਅੱਛਾ, ਹੋਰ?
ਇੱਕ ਲਵ, ਇੱਕ ਸਾਜਨ, ਫਰੋਜ਼ ਤੇ ਓਕੇ ਤੇ ਸਾਹਿਲ। ਤੇ ਕਹਿੰਦਾ ਜਿਹੜੇ ਇਹ ਹੈਗਾ ਵਾ ਇਹ ਲਵ ਜਿਹੜਾ ਹੈ, ਉਹਦੀ ਇਹ ਅਨੇਕ ਚੱਲਦੀ ਗੱਲਬਾਤ, ਆਪੇ ਉਹਨੇ ਸਾਂਭ ਲੈਣਾ, ਆਪਾਂ ਇਹਨਾਂ ਨੂੰ ਮਾਰ ਕੇ ਜਾਣਾ ਹੈ।
ਅੱਛਾ, ਉਹ ਕਾ ਮਾਰ ਕੇ ਵੇਖ ਲਓ। ਜਾਨਾ ਮੈਂ ਥਾਣੇ, ਕੋਈ ਨਹੀਂ, ਹੁਣੇ ਆਏ ਸੀ ਨਾ?
ਹਾਂ, ਆਹੋ, ਹੁਣੇ ਆਏ ਸੀ।
ਤੂੰ ਡਰੀ ਨਾ, ਕੋਈ ਨਹੀਂ।
ਨਹੀਂ, ਤੁਸੀਂ ਘਰ ਆ ਜਾਓ।
ਮੈਂ ਆਉਣਾ, ਤੂੰ ਕਾਹਦੀ ਟੈਨਸ਼ਨ ਲੈਣੀ ਹੈ?
ਨਹੀਂ, ਆ ਜਾਓ।
ਮੈਂ ਥਾਣੇ ਜਾਣਾ, ਕੋਈ ਨਹੀਂ, ਆਉਣਾ ਮੈਂ।
ਤੇ ਐਲੀਗੇਸ਼ਨ ਲੱਗ ਰਹੇ?
ਇਹ ਵੀਰ ਜੀ ਕੋਈ ਪਤਾ ਨਹੀਂ, ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਹੀ ਮਾੜਾ ਮੋਟਾ ਹੀ, ਕੋਈ ਏਡੀ ਵੱਡੀ ਗੱਲ ਵੀ ਨਹੀਂ, ਕੋਈ ਵੈਰ ਨਹੀਂ, ਕਿਹੜੇ ਅਸੀਂ ਜ਼ਮੀਨਾਂ ਵਾਲੇ ਕਿ ਜਿਹੜਾ ਸਾਡਾ ਵੈਰ ਆ। ਮਾੜਾ ਮੋਟਾ ਹੀ ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਵਾ। ਚਲੋ ਤੂੰ ਤੂੰ ਮੈਂ ਮੈਂ ਹੋਈ ਆ, ਹੋਈ ਉਹ ਗੱਲ ਰਾਤ ਹੋਈ ਜਿਹੜੀ ਹੋਈ ਆ, ਮੁੜ ਕੇ ਕੋਈ ਗੱਲ ਨਹੀਂ ਹੋਈ। ਮੇਰਾ ਬੇਟਾ ਗਿਆ ਮਾਲੀ, ਉੱਥੇ ਗੁਰਦੁਆਰੇ ਬੈਠਾ ਆ ਜਦੋਂ ਇਹ ਵਾਰਦਾਤ ਹੁੰਦੀ ਆ। ਮੈਨੂੰ ਵੀ ਕੋਈ ਫੋਨ ਕਰਕੇ ਦੱਸਦਾ ਆ ਵੀ ਉਹਨੇ ਆਪਣੀ ਘਰ ਦੀ ਮਾਰ ਦਿੱਤੀ ਆ ਗੋਲੀ ਮਾਰ ਕੇ, ਤੇ ਫਿਰ ਅਸੀਂ ਬੇਟੇ ਨੂੰ ਦੱਸਿਆ ਆ।
ਤੇ ਬੇਟੇ ਤੁਹਾਡੇ ਦਾ ਨਾਂ ਲੇਤਾ ਜਾ ਰਿਹਾ ਵੀ ਉਹਦੇ ਵੱਲੋਂ ਮਾਰੀ।
ਨਜਾਇਜ਼ ਆ ਵੀਰ ਜੀ, ਨਜਾਇਜ਼ ਆ।
ਵੀ ਉਦੋਂ ਮੌਕੇ ਤੇ ਵਾਰਦਾਤ ਤੇ ਕਿੱਥੇ ਸੀਗਾ ਤੁਹਾਡਾ ਮੁੰਡਾ?
ਮੇਰਾ ਬੇਟਾ ਢਿੰਗਰਾ ਕਰਨੌਲੀ ਗੁਰਦੁਆਰੇ ਸਾਹਿਬ ਦੇ ਵਿੱਚ ਸੀਗਾ ਜਾ ਕੇ।
ਹੈਗਾ ਤੁਹਾਡੇ ਕੋਲ?
ਹਾਂਜੀ, ਹੈਗਾ ਜੀ ਸਾਡੇ ਕੋਲ। ਹਾਂ, ਹੈਗਾ ਮੇਰੇ ਕੋਲ ਪ੍ਰੂਫ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਸੱਚਾਈ ਦਾ ਸਾਥ ਦਿਓ, ਤੁਸੀਂ ਵੇਖੋ ਜਾ ਕੇ, ਕੱਢੋ ਉਹਦੀਆਂ ਲੋਕੇਸ਼ਨਾਂ ਕੱਢੋ ਵੀ ਉਹ ਕਿੱਥੇ ਆ, ਕਿੱਥੇ ਨਹੀਂ ਆ। ਤੇ ਜਿਹੜੇ ਕੈਮਰੇ ਉਹਦੇ ਘਰੋਂ ਖੜੇ ਆ ਨਾ, ਉਹਦੇ ਵੀ ਜਾ ਕੇ ਵੇਖੋ ਤੇ ਉਹ ਕੱਢੋ। ਜੇ ਮੇਰਾ ਬੇਟਾ ਗਲਤ ਆ ਤੇ ਅਸੀਂ ਆਪ ਪਿੱਛੇ ਹਟ ਜਾਂਦੇ, ਜਿੱਥੋਂ ਮਰਜ਼ੀ ਮੇਰੇ ਪੁੱਤ ਨੂੰ ਫੜ ਲਓ। ਜਿਹੜੀ ਬੀਬੀ ਰਾਣੀ ਗਈ, ਮੈਨੂੰ ਉਹਦਾ ਵੀ ਦੁੱਖ ਆ, ਕਿਉਂਕਿ ਉਹਦਾ ਵੀ ਬੱਚਾ ਛੋਟਾ ਤੇ ਮੇਰੇ ਬੱਚੇ ਦਾ ਬੱਚਾ ਤੇ ਬਿਲਕੁਲ ਛੋਟਾ ਆ, 12 ਤੇ 13 ਦੇ ਵਰਿਆਂ ਦਾ ਆ, ਕੋਈ ਜ਼ਿਆਦਾ ਵੱਡਾ ਨਹੀਂ ਆ। ਸਾਨੂੰ ਉਹਦਾ ਵੀ ਦੁੱਖ ਬਹੁਤ ਆ ਤੇ ਮੇਰੇ ਬੱਚੇ ਦੇ ਬੱਚੇ ਵੱਲ ਵੀ ਵੇਖਿਆ ਜਾਵੇ ਵੀ ਇਹ ਕੀ ਕਰਨ ਡਿਆ, ਉਹਨੂੰ ਇੰਨਾ ਕਰ ਸਕਦਾ ਹੈ?
ਆ ਤੇ ਮੈਂ ਤੇ ਇਹੋ ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਵੀ ਮੇਰੇ ਬੱਚੇ ਦਾ ਸਾਥ ਦਿਓ, ਸੱਚਾਈ ਦਾ ਸਾਥ ਦਿਓ। ਸਾਰੇ ਸਾਨੂੰ ਵੀ ਇਹੋ ਹੀ ਕਿਸੇ ਨੇ ਫੋਨ ਕੀਤਾ।
ਤਾਂ ਲੱਗਦਾ ਨਹੀਂ ਆਪਣੇ ਵੱਲੋਂ ਖਹਿੜਾ ਛਡਾਉਂਦੇ ਹੋਏ ਤੇ ਤੁਹਾਡੇ ਮੁੰਡਿਆਂ ਦਾ
ਮੇਰੇ ਬੇਟਿਆਂ ਦਾ ਨਾਂ ਲਾ ਦਿੱਤਾ ਆ। ਆਹ ਮੇਰੇ ਤਾਂ ਬੇਟਾ ਉੱਥੇ ਹੈਗਾ ਹੀ ਨਹੀਂ ਆ। ਇਹਨਾਂ ਆਪ ਹੀ ਪਤਾ ਨਹੀਂ ਰਲੀ ਭੁਗਤ ਕਰਕੇ। ਨਹੀਂ ਤੇ ਮੈਨੂੰ ਇਹ ਦੱਸੋ ਵੀ ਹੁਣ ਬਗਾਨਾ ਬੰਦਾ, ਤੁਸੀਂ ਮੀਡੀਆ ਵਾਲੇ, ਮੈਨੂੰ ਤੁਹਾਡਾ ਨਾਂ ਨਹੀਂ ਵੀਰ ਪਤਾ ਵੀ ਕਿ ਤੁਹਾਡਾ ਨਾਂ ਕੀ ਆ ਤੇ ਕੀ ਨਹੀਂ। ਜਾਂ ਤੁਸੀਂ ਮੈਨੂੰ ਦੱਸੋਗੇ ਤੇ ਜਾਂ ਕੋਈ ਦੱਸੂਗਾ ਫੇਰ ਹੀ ਮੈਨੂੰ ਪਤਾ ਲੱਗਣਾ। ਉਹਨੇ ਆਪਣੇ ਘਰ ਦੀ ਨੂੰ ਦੱਸਿਆ ਵੀ ਨਾ ਆਹ ਲਈ ਨਾ ਲਵ ਦਾ ਨਾਂ ਲਈ, ਨਿਸ਼ਾਨ ਦਾ ਨਾਂ ਲਈ। ਉਹਨੂੰ ਕਰਮਾਂ ਵਾਲੀ ਨੂੰ ਵੀ ਨਹੀਂ ਵਿਚਾਰੀ ਨੂੰ ਪਤਾ ਹੋਣਾ ਵੀ ਇਹ ਮੇਰੇ ਖੂਨ ਦੇ ਪਿਆਸੇ ਬਣੇ ਆ। ਤੇ ਉਹ ਉਤਰੇ ਹੀ ਨਾਂ ਲਈ ਗਈ। ਤੇ ਅਸੀਂ ਤੇ ਜਦੋਂ ਵੇਹਨੇ ਆਨੇ ਆ ਵੀ ਤਦ ਤੱਕ ਤੈਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਮੇਰੀ ਡਹਿਰ ਕਰਨ ਹੈ।
ਹਾਂ।
ਅਤੇ ਅਸੀਂ ਇਹੋ ਆਨੇ ਆ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਵੀ, ਅਫਸਰਾਂ ਦਾ ਵੀ, ਵੀ ਜੋ ਵੀ ਸੱਚਾਈ ਸੱਚਾਈ ਸਾਹਮਣੇ ਲਿਆਓ। ਲਵ ਦਾ ਵੀ ਛੋਟਾ ਜਿਹਾ ਬੱਚਾ ਜੇ ਤੇ ਨੋਬੀ ਨਿਸ਼ਾਨ ਦਾ ਵੀ।
ਉਹਦੇ ਵਿੱਚ
ਮੇਰੇ ਬੇਟੇ ਦਾ ਵੀ ਗਲਤ ਨਾਂ ਆ ਰਿਹਾ। ਮੇਰਾ ਬੇਟਾ ਵੀ ਉਸ ਵਕਤ ਢੀਂਗਰਾ ਕਰਨੌਲੀ ਗੁਰਦੁਆਰੇ ਸਾਹਿਬ ਮੱਥਾ ਟੇਕ ਰਿਹਾ ਸੀ ਦੋਵੇਂ ਜਣੇ।
ਦੋਵੇਂ ਨਾਲ ਸੀਗੇ ਉਦੋਂ?
ਹਾਂਜੀ, ਦੋਵੇਂ ਜਾਣੇ ਮੱਥਾ ਟੇਕ ਰਹੇ ਸੀ ਕਿ ਇਹ ਗਲਤ ਕਰ ਰਿਹਾ, ਕਿ ਲੜਾਈ ਹੋਈ ਆ, ਰਾਤ ਹੋਈ ਆ। ਇਹ ਇਹਨਾਂ ਨੇ
ਲੜਾਈ ਸਾਰਿਆਂ ਦੀ ਹੁੰਦੀ, ਇੱਕ ਦੀ ਥੋੜ੍ਹੀ ਹੁੰਦੀ।
11 ਵਜੇ ਇਹਨਾਂ 11:30 ਵਜੇ ਆਂਦੇ ਕਤਲ ਹੋਇਆ ਤੇ ਉਦੋਂ ਇਹ ਗੁਰਦੁਆਰੇ ਸਾਹਿਬ ਮੱਥਾ ਟੇਕਣ ਡਏ ਸੀ। ਤੇ ਇਹਨਾਂ ਦੇ ਵਿੱਚ ਕੋਈ ਹੱਥ ਨਹੀਂ ਹੈਗਾ।
ਕਾਹਦੀ ਗੱਲੋਂ ਨਾ ਕਾਹਦੀ ਗੱਲੋਂ ਲੈਂਦਾ? ਕੋਈ ਪੁਰਾਣੀ ਰੰਜਿਸ਼ ਹੈ ਉਹਨਾਂ ਨਾਲ?
ਨਹੀਂ, ਇਹਦੀ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਮਾੜਾ ਮੋਟਾ ਲੜਾਈ ਝਗੜਾ ਕੋਈ ਹੈਗਾ ਸੀ ਇਹਨਾਂ ਦਾ, ਹੋਰ ਤੇ ਕੋਈ ਗੱਲਬਾਤ ਨਹੀਂ ਹੈਗੀ। ਤੇ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ। ਮੇਰੇ ਬੱਚੇ ਦੀ ਛੋਟੀ ਜਿਹੀ ਬੇਟੀ ਹੈ 1.5 ਸਾਲ ਦੀ। ਕਿਰਪਾ ਕਰਕੇ ਤੇ ਇਹੋ ਹੀ ਸਰਕਾਰ ਔਰ ਪੁਲਿਸ ਅਫਸਰਾਂ ਨੂੰ ਬੇਨਤੀ ਹੈ ਕਿ ਸਾਡੇ ਤੇ ਬੱਚਿਆਂ ਨੂੰ ਇਨਸਾਫ ਦਿਵਾਓ, ਕੋਈ ਇਨਕੁਆਇਰੀ ਕਰਾਓ, ਸਭ ਕੁਝ ਵੇਖੋ ਕਿ ਸਾਡੇ ਬੱਚਿਆਂ ਨੂੰ ਇਨਸਾਫ।
ਤੁਸੀਂ ਕਿਸੇ ਵੱਡੇ ਪ੍ਰਸ਼ਾਸਨ ਨੂੰ ਮਿਲੇ ਨਹੀਂ ਵੀ ਸਾਡਾ ਨਜਾਇਜ਼ ਆ ਰਿਹਾ ਨਾ?
ਹੁਣ ਮਿਲਾਂਗੇ ਕਿ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਪੁਲਿਸ ਅਫਸਰਾਂ ਨੂੰ ਕਿ ਸਾਡੇ ਬੱਚਿਆਂ ਦੀ ਇਨਕੁਆਇਰੀ ਲਾਈ ਜਾਵੇ, ਸੱਚਾਈ ਸਾਹਮਣੇ ਲਿਆਈ ਜਾਵੇ। ਜੇ ਸਾਡੇ ਬੱਚੇ ਗਲਤ ਹੋਣਗੇ ਤਾਂ ਅਸੀਂ ਆਪ ਉਹਨਾਂ ਨੂੰ ਫੜਾਵਾਂਗੇ।
ਇਸ ਗੱਲ ਦਾ ਅਜੇ ਪੱਕਾ ਪਤਾ ਨਹੀਂ ਲੱਗਾ ਜੀ ਕੋਈ।
ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਅਜੇ ਮਿਲਿਆ ਨਹੀਂ ਕੋਈ।
ਕਦੋਂ ਤੱਕ ਉਮੀਦ ਰੱਖਣ ਪਰਿਵਾਰ ਦੇ ਮੈਂਬਰ?
ਬਸ ਵੱਖ ਵੱਖ ਪੁਲਿਸ ਪਾਰਟੀ ਜਿਹੜੀਆਂ ਵਾ ਉਹ ਰੇਡ ਕਰ ਰਹੀਆਂ ਵਾ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੇ ਅਫਸਰ, ਮੁੱਖ ਅਫਸਰ ਸਾਹਿਬ ਥਾਣਾ ਰਾਜਸਥਾਨ ਸੀ ਤੇ ਅਜੇਪਾਲ ਜੀ ਤੇ।